ਨਵੀਂ ਜਗ੍ਹਾ ਬਣਾਈ ਜਾ ਰਹੀ ਹੈ। ਇੱਥੇ ਤਸਵੀਰਾਂ ਜਿਹੜੀਆਂ ਨੇ ਉਹ ਦੇਖੋ, ਲਾਈਵ ਤਸਵੀਰਾਂ ਨੇ ਇਸ ਵਕਤ ਦੀਆਂ, ਜਿੱਥੇ ਹੁਣ ਇਹ ਪੈਰਾ ਬਣਾਇਆ ਜਾ ਰਿਹਾ, ਇੱਥੇ ਕੀ ਵੈਲਡਿੰਗ ਕੀਤੀ ਜਾ ਰਹੀ ਹੈ ਔਰ ਉੱਪਰ ਹੁਣ ਧੁੱਪ ਜਿਹੜੀ ਹੈ ਉਹ ਵੀ ਔਰ ਤਾਜ਼ੀ ਹਵਾ ਜਿਹੜੀ ਹੈ ਉਹ ਜਗਜੀਤ ਸਿੰਘ ਡੱਲੇਵਾਲ ਹੁਰਾਂ ਨੂੰ ਮਿਲੇਗੀ। ਪਰ ਇੱਥੇ ਸਭ ਦੇ ਵਿੱਚ ਹੁਣ ਕਿਵੇਂ ਤਾਂ ਜਲਦ ਤੋਂ ਜਲਦ ਜਿਹੜਾ ਹੈ ਇਹ ਘਰ ਬਣਾਉਣ ਦਾ ਕੰਮ ਹੈ, ਹੁਣ ਇਹਨੂੰ ਸੰਪੂਰਨ ਕੀਤਾ ਜਾਣਾ ਔਰ ਇੱਥੇ ਕੱਲ ਨੂੰ ਹੀ ਜਗਜੀਤ ਸਿੰਘ ਡੱਲੇਵਾਲ ਹੁਰਾਂ ਨੂੰ ਇੱਥੇ ਸ਼ਿਫਟ ਕੀਤਾ ਜਾਵੇ, ਅਜਿਹੀ ਯੋਜਨਾ ਦੇ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਕਿਉਂਕਿ ਇੱਥੇ ਜੇਕਰ ਜ਼ਿਕਰ ਕਰਾਂਗੇ ਤਾਂ ਜਗਜੀਤ ਸਿੰਘ ਡੱਲੇਵਾਲ ਹੁਣੀ ਜਿਹੜੇ ਲੰਮੇ ਸਮੇਂ ਤੋਂ ਮਰਨ ਵਰਤ ਜਿਹੜਾ ਚੱਲ ਰਿਹਾ, ਤਾਂ ਅੱਜ ਛਪੰਜਾ ਦਿਨ ਲਗਭਗ ਹੋ ਚੁੱਕੇ ਨੇ। ਤਾਂ ਉਸ ਵਕਤ ਤੋਂ ਲੈ ਕੇ ਹੁਣ ਤੱਕ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਇੱਥੇ ਟਰਾਲੀ ਦੇ ਵਿੱਚ ਸੀਗੇ। ਪਰ ਡਾਕਟਰਾਂ ਦਾ ਜ਼ਿਕਰ ਕਰੀਏ ਤਾਂ ਡਾਕਟਰਾਂ ਦਾ ਕਹਿਣਾ ਸੀ ਕਿ ਇੱਥੇ ਆਕਸੀਜਨ ਜਿਹੜੀ ਹੈ ਉਹ ਨਹੀਂ ਆਉਂਦੀ। ਤਾਂ ਇਹ ਜਿਹੜੇ ਕਾਰੀਗਰ ਨੇ ਜਿਹੜੇ ਘਰ ਬਣਾ ਰਹੇ ਨੇ, ਪਰ ਇੱਥੇ ਇਹ ਵੀ ਗੱਲ ਬੜੀ ਅਹਿਮ ਹੈ ਕਿ ਇਹ ਉਹੀ ਕਿਸਾਨ ਆਗੂ ਨੇ ਜਿਹੜੇ ਉਹਨਾਂ ਇੱਕ ਸੌ ਇੱਕੀ ਮਰਨ ਵਰਤ ਵਾਲੇ ਕਿਸਾਨਾਂ ਦੇ ਵਿੱਚ ਸ਼ਾਮਲ ਸੀਗੇ। ਤਾਂ ਇੱਥੇ ਤਸਵੀਰਾਂ ਨੇ, ਵੈਲਡ ਹੋ ਰਿਹਾ ਨਵਾਂ ਘਰ ਜਿਹੜਾ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਨਵਾਂ ਘਰ ਜਿਹੜਾ ਹੁਣ ਬਣਾਇਆ ਜਾ ਰਿਹਾ, ਇੱਥੇ ਕੀ ਕੀ ਸੁਵਿਧਾਵਾਂ ਰਹਿਣਗੀਆਂ, ਕੀ ਕੀ ਚੀਜ਼ਾਂ ਦੇ ਵਿੱਚ ਰੱਖੀਆਂ ਜਾਣਗੀਆਂ, ਕਿਉਂਕਿ ਧੁੱਪ ਵੀ ਜ਼ਰੂਰੀ ਹੈ, ਤਾਜ਼ੀ ਹਵਾ ਵੀ ਜ਼ਰੂਰੀ ਹੈ। ਕੀ ਕੁਝ ਸੋਚ ਕੇ, ਕੀ ਕੁਝ ਚੀਜ਼ਾਂ ਰੱਖ ਕੇ ਇਸ ਨੂੰ ਬਣਾਇਆ ਜਾ ਰਿਹਾ ਹੈ?
ਇਹਦੇ 'ਚ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਇੱਕ ਟਰਾਲੀ 'ਚ ਥੋੜ੍ਹੀ ਆਕਸੀਜਨ ਘੱਟ ਮਿਲਣੀ ਕਰਕੇ ਵੀ ਥੋੜ੍ਹੀ ਦਿੱਕਤ ਆਉਂਦੀ ਸੀ ਪ੍ਰਧਾਨ ਜੀ ਨੂੰ, ਉਹਦੇ ਵਾਸਤੇ ਇੱਕ ਤਾਂ ਕਮਰਾ ਇਹ ਖੁੱਲ੍ਹਾ ਬਣ ਗਿਆ ਉਹਦੇ ਨਾਲ ਟਰਾਲੀ ਨਾਲੋਂ ਹੀ।
ਹੂੰ।
ਇੱਕ ਇਹਦੇ 'ਚ ਮੰਨ ਲਓ ਵੀ ਬਾਥਰੂਮ ਵੀ ਵਿੱਚੇ ਬਣਾਉਣਾ ਉਹਨਾਂ ਵੀ ਨਹਾਉਣਾ ਧੁੱਪੇ ਵਿੱਚ ਹੀ ਨਹਾ ਕੇ ਵੀ ਹਵਾ ਨਾ ਲੱਗੇ ਸਰੀਰ ਨੂੰ, ਉਹ ਸਾਰਾ ਕੁਝ ਬਣਾ ਕੇ ਇੱਕ ਇਹਨੂੰ ਵਾਟਰਪ੍ਰੂਫ ਹਵਾ, ਦੂਜਾ ਨਾ ਕਿ ਏਅਰਲੈਸ ਕਰਨਾ ਵੀ ਕੋਈ ਬਾਹਰਲੀ ਆਵਾਜ਼ ਜ਼ਿਆਦਾ ਨਾ ਆਵੇ।
ਹੂੰ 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 ਹੂੰ
ਇਹ ਡਬਲ ਕਰਾਂਗੇ ਇਹਨੂੰ, ਅੰਦਰ ਪਲਾਈ ਲੱਕੜ ਲਾ ਕੇ ਵਿਚਾਲੇ ਕੁਝ ਹੋਰ ਪਾ ਕੇ ਤੇ ਬਾਹਰ ਲੋਹੇ ਦੀਆਂ ਸ਼ੀਟਾਂ ਲਾ ਕੇ ਤੇ ਤਿਆਰ ਕਰਾਂਗੇ।
ਸਾਊਂਡਲੈਸ। ਹੂੰ ਬਿਲਕੁਲ ਬਿਲਕੁਲ। ਤਾਂ ਇਸ ਪਾਸੇ ਜਿਹੜੇ ਇਹ ਅਸੀਂ ਗੱਲ ਕਰਦੇ ਖੁਸ਼ਵਿੰਦਰ ਔਰ ਬਾਕੀ ਜਿਹੜੇ ਨੌਜਵਾਨ ਇਹ ਕੰਮ ਕਰ ਰਹੇ ਨੇ, ਤਾਂ ਤੁਸੀਂ ਲਗਾਤਾਰ ਉੱਥੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਕੋਲ ਰਹਿੰਦੇ ਹੋ, ਅੰਦਰ ਸਾਰੀਆਂ ਚੀਜ਼ਾਂ ਉਹਨਾਂ ਦੀਆਂ ਦੇਖਦੇ ਹੋ, ਮਾਲਿਸ਼ ਮਸਾਜ ਕਰਦੇ ਹੋ, ਕਿਹੜੀਆਂ ਚੀਜ਼ਾਂ ਹੋਰ ਇੱਥੇ ਖਾਸ ਤੌਰ ਦੇ ਉੱਪਰ ਰੱਖੀਆਂ ਜਾਣਗੀਆਂ ਤੁਹਾਨੂੰ ਲੱਗਦਾ ਵੀ ਜਿਹਦੀ ਉਹਨਾਂ ਨੂੰ ਲੋੜ ਹੈ?
ਦੇਖੋ ਬਾਈ ਜੀ, ਉਹ ਟਰਾਲੀ ਬਹੁਤ ਛੋਟੀ ਆ ਹਨਾ, ਉਹ ਗਿਆਰਾਂ ਬਾਏ ਛੇ ਫੁੱਟ ਦੀ ਹੈਗੀ ਆ ਹਨਾ।
ਹੂੰ ਹੂੰ
ਉੱਥੇ ਬੈਠਣ 'ਚ ਹੀ ਤਕਲੀਫ ਆਉਂਦੀ ਆ, ਲੇਟਣ 'ਚ ਹੀ ਤਕਲੀਫ ਆਉਂਦੀ ਆ ਜੀ। ਉੱਥੇ ਦੋ ਤੋਂ ਵੱਧ ਜਾਣੇ ਪੈ ਨਹੀਂ ਸਕਦੇ ਟਰਾਲੀ 'ਚ ਹਨਾ।
ਹੂੰ
ਸੋ ਅੱਜ ਪ੍ਰਧਾਨ ਜੀ ਨੇ ਭੇਜਿਆ ਸੀ, ਕਹਿੰਦੇ ਚੈੱਕ ਕਰਕੇ ਆਓ ਹਨਾ ਕਿੱਦਾਂ ਕੁ ਬਣਾ ਰਹੇ।
ਹੂੰ
ਵੈਸੇ ਬਾਈ ਆਪਣੇ ਭਰਾ ਬਣਾ ਰਹੇ, ਬਾਈ ਵਿਪਨ ਆ।
ਹੂੰ
ਪਹਿਲਾਂ ਤਾਂ ਇਹ ਹੈ ਵੀ ਇੱਕ ਟਰਾਲੀ 'ਚ ਥੋੜ੍ਹੀ ਆਕਸੀਜਨ ਘੱਟ ਮਿਲਣੀ ਕਰਕੇ ਵੀ ਥੋੜ੍ਹੀ ਦਿੱਕਤ ਆਉਂਦੀ ਸੀ ਪ੍ਰਧਾਨ ਜੀ ਨੂੰ, ਉਹਦੇ ਵਾਸਤੇ ਇੱਕ ਤਾਂ ਕਮਰਾ ਇਹ ਖੁੱਲ੍ਹਾ ਬਣ ਗਿਆ ਉਹਦੇ ਨਾਲ ਟਰਾਲੀ ਨਾਲੋਂ ਹੀ।
ਹੂੰ।
ਇੱਕ ਇਹਦੇ 'ਚ ਮੰਨ ਲਓ ਵੀ ਬਾਥਰੂਮ ਵੀ।